ਭਾਰਤੀ ਜਨਤਾ ਪਾਰਟੀ ਦੇ ਮੰਤਰੀਆਂ ਵੱਲੋਂ ਓਪੋਜੀਸ਼ਨ ਦੇ ਲੀਡਰ Rahul Gandhi ਤੇ ਤਲਖ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਕਾਂਗਰਸੀਆਂ ਵਿੱਚ ਉਬਾਲ ਹੈ। ਔਰ ਤੁਸੀਂ ਦੇਖ ਸਕਦੇ ਹੋ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਵਰਕਰਾਂ ਵੱਲੋਂ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਆਖਿਆ ਜਾ ਰਿਹਾ ਹੈ, ਅਜਿਹੇ ਜਿਹੜੇ ਬਿਆਨ ਨੇ, ਅਜਿਹੇ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਜਿਹੜੇ ਕਿ ਕਿਸੇ ਵੀ ਵੱਡੇ ਲੀਡਰ ਦੀ ਛਵੀ ਨੂੰ ਨੁਕਸਾਨ ਪਹੁੰਚਾਉਂਦੇ ਹੋਣ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਨਰਿੰਦਰ ਮੋਦੀ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ ਔਰ ਭਾਜਪਾ ਦੇ ਖਿਲਾਫ ਕਾਂਗਰਸੀਆਂ ਵੱਲੋਂ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਤੁਹਾਨੂੰ ਬੀਤੇ ਦਿਨ ਦੀ ਗੱਲ ਕਰੀਏ ਤਾਂ ਕਾਂਗਰਸ ਦੇ Rahul Gandhi ਤੇ ਭਾਜਪਾ ਦੇ ਮੰਤਰੀਆਂ ਵੱਲੋਂ ਤਲਖ ਤੇ ਤਿੱਖੀਆਂ ਟਿੱਪਣੀਆਂ ਕੀਤੀਆਂ ਗਈਆਂ। ਤਾਂ ਕਾਂਗਰਸ ਦੇ ਲੀਡਰ ਵਿਕਾਸ ਮਿਸ਼ਰਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਭਾਜੀ, ਅੱਜ ਜਿਹੜਾ ਤੁਸੀਂ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ, ਕੀ ਕਾਰਨ ਹੈ?
ਵੇਖੋ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਾਨਾਸ਼ਾਹੀ ਸਰਕਾਰ ਹੈ। ਇਹਨੇ ਜਦੋਂ ਦੀ ਸਰਕਾਰ ਆਈ ਹੈ ਭਾਰਤ ਵਿੱਚ, ਕੋਈ ਮਹਿੰਗਾਈ ਦਾ ਇੰਨਾ ਬੁਰਾ ਹਾਲ ਹੈ। ਇਹ Rahul Gandhi Rahul Gandhi ਦੇ ਖਿਲਾਫ ਇਹ ਭਾਸ਼ਾ ਗਲਤ ਬੋਲਦੇ ਨੇ। ਰਵਨੀਤ ਬਿੱਟੂ ਮੋਦੀ ਦੇ ਕਹਿਣ ਤੇ ਸਾਰੇ ਇਹ ਗੱਲ ਗੱਲਾਂ ਬੋਲਦਾ ਪਿਆ ਵਾ। ਇਹ ਜਦੋਂ Rahul Gandhi ਦੇ ਪੈਰਾਂ 'ਚ ਪੈਂਦਾ ਸੀ, ਆ ਕੇ ਪੈਰੀ ਹੱਥ ਲਾਉਂਦਾ ਸੀ, ਉਦੋਂ ਠੀਕ ਸੀ। ਅੱਜ Rahul Gandhi ਨੂੰ ਕਹਿੰਦੇ ਪਏ ਆ ਕੇ ਕਿ ਆਪਣਾ ਇਹ ਅੱਤਵਾਦੀ ਹੈ, ਖਾਲਿਸਤਾਨੀ ਹੈ ਵਾ। ਇਹ ਉਦੋਂ ਜਦੋਂ ਇਹਦੇ ਪੈਰਾਂ 'ਚ ਡਿੱਗਦੇ ਹੀ ਆ ਕੇ, ਉਦੋਂ ਠੀਕ ਸੀ ਇਹ ਸਾਰੇ। ਇਹ ਨਰਿੰਦਰ ਮੋਦੀ ਨੇ ਜਦੋਂ ਹੀ ਸਰਕਾਰ ਆਈ ਹੈ, ਮਹਿੰਗਾਈ ਦਾ ਬੁਰਾ ਹਾਲ ਹੈ। ਸਾਰਾ ਕਾਰਪੋਰੇਟ ਘਰਾਣਿਆਂ ਨਾਲ ਬਿਜ਼ਨਸ ਕਰਦੇ ਪਏ ਨੇ, ਵਪਾਰ ਦਾ ਬਹੁਤ ਬੁਰਾ ਹਾਲ ਹੈ। ਸਾਰਾ punjab ਤਰਾਈ ਤਰਾਈ ਕਰਨ ਦੇ, ਆਲ ਇੰਡੀਆ ਤਰਾਈ ਤਰਾਈ ਕਰਨ ਦੇ ਆ ਜੇ।
ਤੇ ਜੇ ਬਿੱਟੂ ਨੇ ਕੋਈ ਸ਼ਾਨ ਦੇ ਖਿਲਾਫ ਆਖਿਆ ਤੇ ਬਿੱਟੂ ਦਾ ਪੁਤਲਾ ਕਿਉਂ ਨਹੀਂ ਫੂਕਿਆ ਗਿਆ?
ਦੇਖੋ ਜੀ, ਬਿੱਟੂ ਨਰਿੰਦਰ ਮੋਦੀ ਸ਼ਾਇਦ ਕਰਨ ਦੇ, ਪ੍ਰਾਈਮ ਮਿਨਿਸਟਰ ਸ਼ਾਇਦ। ਅਸੀਂ ਪ੍ਰਾਈਮ ਮਿਨਿਸਟਰ ਦਾ ਫੂਕਿਆ, ਬਿੱਟੂ ਦਾ ਹੋਏਗਾ, ਹਾਈ ਕਮਾਂਡ ਦਾ ਹੁਕਮ ਹੋਏਗਾ, ਬਿੱਟੂ ਦਾ ਹੀ ਫੂਕਾਂਗੇ।
ਪਰ Rahul Gandhi ਨੇ ਜੋ ਸਿੱਖਾਂ ਬਾਰੇ ਬਿਆਨ ਦਿੱਤਾ ਵੀ ਸਿੱਖ ਸੁਰੱਖਿਅਤ ਨਹੀਂ ਹੈ, ਉਹ ਕਿੰਨਾ ਕੁ ਸਹੀ ਜਾਇਜ਼ ਹੈ?
ਦੇਖੋ ਜੀ, ਇਹ ਜਿਹੜਾ ਮੋਦੀ ਹੈ, ਇਹ ਹਿੰਦੂ ਭਾਈਚਾਰੇ ਤੇ ਸਿੱਖਾਂ ਦੀ ਲੜਾਈ ਕਰਾਉਂਦਾ ਪਿਆ, ਇਹ ਧਾਰਮਿਕ ਲੜਾਈ ਕਰਾਉਂਦੇ ਆ, ਲੋਕਾਂ ਨੂੰ ਲੜਾਉਂਦਾ ਪਿਆ। punjab ਇਕੱਠਾ ਵਾ, punjab 'ਚ ਕੋਈ ਸਾਡਾ ਹਿੰਦੂ ਆਪਾਂ ਇੰਡੀਆ ਵਿੱਚ ਇਹ ਲੜਨ ਵਾਲੇ ਨਹੀਂ ਮੋਦੀ ਦੇ ਕਹਿਣ ਤੇ, ਇਹ ਸਾਰੇ ਇਕੱਠੇ ਨੇ। ਇਹ ਲੜਾਈ ਕਰਾ ਰਹੇ ਹਿੰਦੂ ਸਿੱਖਾਂ ਦੀ, ਇਹ ਕੰਮ ਨਹੀਂ ਹੋਣਾ, ਕਿਉਂਕਿ ਇੱਥੇ ਸਭ ਲੋਕ ਸਮਝਦਾਰ ਨੇ। ਇੱਥੇ ਨਹੀਂ ਇਹ ਚੀਜ਼ ਹੋਣੀ ਜਿਹੜੀ ਉਹ ਕਾਰਡ ਖੇਡਣ ਦਿਆ ਵਾ।
ਮੈਂ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ,
ਹਾਂ, ਭਾਈਚਾਰੇ ਨੂੰ ਕਰਨ ਦਿਆ ਤੋੜਨ ਦੀ ਕੋਸ਼ਿਸ਼ ਨਰਿੰਦਰ ਮੋਦੀ।
ਤਾਂ ਪੁਤਲਾ ਫੂਕਣ ਤੋਂ ਬਾਅਦ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਜੋ ਹਾਈਕਮਾਨ ਦਾ ਹੁਕਮ ਹੋਏਗਾ। ਅੱਜ ਸਾਡੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਅਸ਼ਵਨੀ ਬੱਪੂ ਜੀ ਦੀ ਹੁਕਮ ਸੀ, ਉਹ ਅੱਜ ਬਾਹਰ ਸੀ ਤੇ ਉਹਨਾਂ ਨੇ ਮੇਰੀ ਡਿਊਟੀ ਲਾਈ ਸੀ ਇੱਥੇ ਕਿ ਆਪਣਾ ਮੋਦੀ ਦਾ ਪੁਤਲਾ ਸਾੜਨ ਦੀ ਹਾਈਕਮਾਨ ਦਾ ਹੁਕਮ ਸੀ, ਤੇ ਅੱਗੋਂ ਜੋ ਉਹਨਾਂ ਦਾ ਹੁਕਮ ਹੋਏਗਾ ਅਸ਼ਵਨੀ ਬੱਪੂ ਜੀ ਦਾ, ਅਸੀਂ ਇਸ ਤਰ੍ਹਾਂ ਹੀ ਆਪਣਾ ਧਰਨੇ ਲਾਉਂਦੇ ਰਵਾਂਗੇ, ਪ੍ਰੋਟੈਸਟ ਕਰਦੇ ਰਵਾਂਗੇ ਮੋਦੀ ਖਿਲਾਫ।
ਤਾਂ ਬਿਲਕੁਲ ਜੀ, ਇਹਨੇ ਵਿਕਾਸ ਮਿਸ਼ਰਾ, ਜਿਹੜੇ ਕਿ ਕਾਂਗਰਸ ਦੇ ਆਗੂ ਨੇ ਔਰ ਇਹਨਾਂ ਦੀ ਅਗਵਾਈ ਵਿੱਚ ਇੱਥੇ ਕਿ ਅੱਜ ਇਸਲਾਮਾਬਾਦ ਵਿੱਚ ਜਿਹੜਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ। ਆਖਿਆ ਜਾ ਰਿਹਾ ਹੈ ਰਵਨੀਤ ਸਿੰਘ ਬਿੱਟੂ ਵੱਲੋਂ ਜਿਹੜਾ ਕਿ ਤਲਖ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਰਾਹੁਲ ਗਾਂਧੀ ਦੇ ਖਿਲਾਫ ਔਰ ਇਸ ਦੇ ਤਹਿਤ ਹੀ ਜਿਹੜਾ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ ਔਰ ਤਾੜਨਾ ਕੀਤੀ ਗਈ ਹੈ ਵੀ ਅਜਿਹੇ ਬਿਆਨਾਂ ਤੋਂ ਗੁਰੇਜ਼ ਕਰਨ ਭਾਜਪਾਈ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਤਿੱਖੇ ਪ੍ਰਦਰਸ਼ਨ ਕੀਤੇ ਜਾਣਗੇ। ਤਾਂ ਰਵੀ ਪ੍ਰਕਾਸ਼ ਆਸ਼ੂ ਜਿਹੜੇ ਕਿ ਕਾਂਗਰਸ ਦੇ ਯੁਵਾ ਲੀਡਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲਈ, ਉਹ ਵੀ ਪਹੁੰਚੇ ਹੋਏ ਨੇ ਇਸ ਧਰਨੇ ਵਿੱਚ। ਭਾਜੀ, ਕੀ ਕਹਿਣਾ ਜਿਹੜਾ ਇੱਥੇ ਪੁਤਲਾ ਫੂਕਿਆ ਗਿਆ?
ਦੇਖੋ ਜੀ, ਅਸੀਂ ਅੱਜ ਬੀਜੇਪੀ ਦਾ ਪੁਤਲੀ ਘਰ ਇਸਲਾਮਾਬਾਦ ਚੌਂਕ ਵਿਖੇ ਪੁਤਲਾ ਸਾੜਿਆ ਹੈ, ਕਿਉਂਕਿ ਬੀਤੇ ਦਿਨੀ ਰਵਨੀਤ ਬਿੱਟੂ ਜਾਂ ਇਹਨਾਂ ਦੇ ਹੋਰ ਬੀਜੇਪੀ ਦੇ ਮੰਤਰੀਆਂ ਨੇ ਸਾਡੇ ਰਾਹੁਲ ਗਾਂਧੀ ਜੀ ਬਾਰੇ ਅਭੱਦ ਭਾਸ਼ਾ ਤੇ ਟਿੱਪਣੀ ਕੀਤੀ। ਸੋ ਉਹਨਾਂ ਦੀ ਛਵੀ ਦੇ ਉੱਪਰ ਗਲਤ ਭਾਸ਼ਾ ਦਾ ਉਪਯੋਗ ਕੀਤਾ। ਜਿਸ ਇਨਸਾਨ ਨੇ ਕਾਂਗਰਸ ਨੇ ਤੁਰਨਾ ਸਿਖਾਇਆ ਉਂਗਲੀ ਫੜ ਕੇ ਰਵਨੀਤ ਬਿੱਟੂ ਨੂੰ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਭਾਸ਼ਾ ਬੋਲਦੇ ਹੋਏ। ਦੇਖੋ, ਕਾਂਗਰਸ ਘੱਟੋ ਘੱਟ ਰਵਨੀਤ ਬਿੱਟੂ ਨੂੰ ਆਪਣੇ ਦਾਦੇ ਮੁੱਖ ਮੰਤਰੀ ਜਿਹੜੇ ਸਵਰਗਵਾਸੀ ਨੇ ਉਹਨਾਂ ਦੀ ਸ਼ਰਮ ਰੱਖ ਲੈਣੀ ਚਾਹੀਦੀ ਸੀ ਕਿ ਇੱਕ ਤੇ ਕੰਗਨਾ ਰਣੌਤ ਆ ਜਿਹੜੇ ਹਮੇਸ਼ਾ ਜਿਹਦੇ ਮੂੰਹੋਂ ਜ਼ਹਿਰ ਹੀ ਘੁਲਦਾ ਵਾ, ਕਿ ਜਿਹੜਾ ਵਾ ਕਿ ਲੋਕਾਂ ਦੇ ਭਾਈਚਾਰਕ ਸਾਂਝ ਨੂੰ ਤੋੜਨ ਦੇ ਹੀ ਬਿਆਨ ਹਮੇਸ਼ਾ ਨਿਕਲਦੇ ਨੇ। ਸੋ ਉਹਨਾਂ ਦੇ ਹੀ ਰਸਤੇ ਦੇ ਉੱਪਰ ਰਵਨੀਤ ਬਿੱਟੂ ਤੁਰੇ ਨੇ। ਅਸੀਂ ਰਵਨੀਤ ਬਿੱਟੂ ਦਾ ਵਿਰੋਧ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦਾ। ਅੱਜ ਅਸੀਂ ਮੋਦੀ ਸਰਕਾਰ ਦਾ ਪੁਤਲਾ ਸਾੜਿਆ ਤੇ ਜਿੱਥੇ ਜਿੱਥੇ ਰਵਨੀਤ ਬਿੱਟੂ ਸਾਨੂੰ ਦਿਖਣਗੇ, ਅਸੀਂ ਯੂਥ ਕਾਂਗਰਸ ਵੱਲੋਂ ਕਾਲੇ ਝੰਡੀਆਂ ਦਿਖਾ ਕੇ ਉਹਨਾਂ ਦਾ ਵਿਰੋਧ ਕਰਾਂਗੇ ਜਿੰਨੀ ਦੇਰ ਤੱਕ ਉਹ ਮਾਫੀ ਨਹੀਂ ਮੰਗਦੇ।
ਪਰ ਆਖ ਰਹੇ ਨੇ ਭਾਜਪਾ ਵਾਲੇ ਵੀ ਰਾਹੁਲ ਗਾਂਧੀ ਨੇ ਬਾਹਰ ਜਾ ਕੇ ਦੇਸ਼ ਦੀ ਛਵੀ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ।
ਕੋਈ ਛਵੀ ਵਿਗਾੜਨ ਦੀ ਕੋਸ਼ਿਸ਼ ਨਹੀਂ ਕੀਤੀ, ਜੋ ਸੱਚ ਹੈ ਸੋ ਉਹੀ ਦੱਸਿਆ। ਉਹ ਸੱਚ ਜਿਹੜਾ ਸਾਡੇ ਰਾਹੁਲ ਗਾਂਧੀ ਜੀ ਜੋ ਬਿਆਨ ਦਿੱਤਾ, ਸੱਚ ਹੀ ਬਿਆਨ ਦਿੱਤਾ, ਝੂਠ ਕੋਈ ਨਹੀਂ ਬਿਆਨ ਦਿੱਤਾ। ਹਾਂਜੀ,
ਸਹੀ ਸਹੀ ਆਖਿਆ ਉਹਨਾਂ ਨੇ ਸਿੱਖਾਂ ਬਾਰੇ, ਸਿੱਖਾਂ ਸਿੱਖ ਅਸੁਰੱਖਿਅਤ ਨੇ ਇੱਥੇ।
ਬਿਲਕੁਲ ਜੀ, ਅਸੁਰੱਖਿਅਤ ਨੇ। ਉਹਨਾਂ ਨੇ ਕਿਹਾ ਜੀ ਬੇਰੋਜ਼ਗਾਰੀ ਬਹੁਤ ਵੱਧ ਗਈ ਹੋਈ ਹੈ ਇੱਥੇ, ਜਿਹੜਾ ਵਾ ਬੀਜੇਪੀ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਇਹ 'ਚ ਝੂਠ ਕੀ ਹੈ ਦੱਸੋ? ਲਾਅ ਐਂਡ ਆਰਡਰ ਦੀ ਸਥਿਤੀ ਬੁਰੀ ਤਰ੍ਹਾਂ ਖਰਾਬ ਹੈ, ਹਰ ਪਾਸੋਂ ਭਾਰਤੀ ਜਨਤਾ ਪਾਰਟੀ ਸਰਕਾਰ ਫੇਲ ਹੋਈ ਦੀ ਹੈ। ਸੋ ਉਹਨਾਂ ਨੇ ਜਿਹੜੀ ਉੱਥੇ ਬਿਆਨਬਾਜ਼ੀ ਕੀਤੀ, ਬਿਲਕੁਲ ਸੱਚ ਤੇ ਸਹੀ ਕੀਤੀ ਹੈ, ਤੱਥਾਂ ਦੇ ਆਧਾਰ ਤੇ ਕੀਤੀ ਹੈ।
ਪਰ ਬਿਆਨ ਜਿਹੜੇ ਕਿ ਲਗਾਤਾਰ ਆ ਰਹੇ ਨੇ, ਬਿਆਨ ਜਿਹੜੇ ਕਿ ਰੁਕਣ ਦਾ ਨਾਮ ਨਹੀਂ ਲੈ ਰਹੇ, ਕਿ ਹੁਣ ਅਗਲਾ ਕੀ ਪਲਾਨ ਥੋੜਾ ਐਕਸ਼ਨ ਹੋਏਗਾ ਜੀ?
ਸਾਡਾ ਐਕਸ਼ਨ ਹੋਏਗਾ ਜੀ, ਰਵਨੀਤ ਬਿੱਟੂ ਜਦੋਂ ਪੰਜਾਬ ਚ ਆਉਣਗੇ, ਅਸੀਂ ਇਹਨਾਂ ਦਾ ਕਾਲੇ ਝੰਡੇ ਵਿਖਾ ਕੇ ਵਿਰੋਧ ਕਰਾਂਗੇ। ਉਨੀ ਦੇਰ ਤੱਕ ਅਸੀਂ ਇਹਨਾਂ ਦਾ ਪਿੱਛਾ ਨਹੀਂ ਛੱਡਾਂਗੇ ਜਿੰਨੀ ਦੇਰ ਤੱਕ ਇਹ ਮਾਫੀ ਨਹੀਂ ਮੰਗਣਗੇ ਰਾਹੁਲ ਗਾਂਧੀ ਜੀ ਕੋਲੋਂ।
ਤਾਂ ਬਿਲਕੁਲ ਜੀ, ਮਾਫੀ ਨਹੀਂ ਮੰਗਣਗੇ ਜਿੰਨਾ ਚਿਰ ਰਵਨੀਤ ਸਿੰਘ ਬਿੱਟੂ ਰਾਹੁਲ ਗਾਂਧੀ ਕੋਲੋਂ, ਓਨਾ ਚਿਰ ਰਵਨੀਤ ਸਿੰਘ ਬਿੱਟੂ ਦਾ ਘਿਰਾਓ ਕਰਨ ਦਾ ਐਲਾਨ ਵੀ ਜਿਹੜਾ ਕਿ ਕਾਂਗਰਸੀਆਂ ਵੱਲੋਂ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਰਾਹੁਲ ਗਾਂਧੀ ਵਿਦੇਸ਼ ਦੌਰੇ ਤੇ ਨੇ, ਉੱਥੇ ਉਹਨਾਂ ਵੱਲੋਂ ਪਹਿਲਾਂ ਇੱਕ ਬਿਆਨ ਦਿੱਤਾ ਜਾਂਦਾ ਵੀ ਜਿਹੜੇ ਸਿੱਖ ਨੇ ਉਹ ਜਿਹੜੇ ਕਿ ਅਸੁਰੱਖਿਆ ਦੀ ਭਾਵਨਾ ਮਹਿਸੂਸ ਕਰਦੇ ਨੇ। ਉਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਨੇ ਰਾਹੁਲ ਗਾਂਧੀ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਸੀ, ਉਹਨਾਂ ਨੂੰ ਅੱਤਵਾਦੀ ਤੱਕ ਕਿਹਾ ਸੀਗਾ। ਉਸ ਤੋਂ ਬਾਅਦ ਕਾਂਗਰਸੀ ਜਿਹੜੇ ਕਿ ਆਕਰੋਸ਼ ਵਿੱਚ ਨੇ ਔਰ ਰਵਨੀਤ ਸਿੰਘ ਬਿੱਟੂ ਔਰ ਭਾਜਪਾ ਦੇ ਖਿਲਾਫ ਲਗਾਤਾਰ ਜਿਹੜਾ ਕਿ ਉਹ ਰੋਸ ਪ੍ਰਦਰਸ਼ਨਾਂ ਦਾ ਦੌਰ ਜਾਰੀ ਹੈ, ਜਿਸ ਦੇ ਤਹਿਤ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ ਔਰ ਆਖਿਆ ਗਿਆ ਵੀ ਜੇਕਰ ਅਜਿਹੀ ਬਿਆਨਬਾਜ਼ੀ ਬੰਦ ਨਾ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਅੰਦਰ ਤਿੱਖੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ ਔਰ ਰਵਨੀਤ ਸਿੰਘ ਬਿੱਟੂ ਦਾ ਘਿਰਾਓ ਵੀ ਕੀਤਾ ਜਾਵੇਗਾ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।